ਸਤਿਗੁਰੂ ਮਹਾਰਾਜ ਸਾਹਿਬ ਜੀ ਸਾਨੂੰ ਉਪਦੇਸ਼ ਦਿੰਦੇ ਨੇ ਕਿ ਉਸ ਅਕਾਲ ਪੁਰਖ ਜਿਹਨੂੰ ਜਿਸ ਨਾਮ ਦੇ ਨਾਲ ਵੀ ਪੁਕਾਰੀਏ, ਉਹ ਸਾਡੀ ਆਵਾਜ਼ ਸੁਣਦਾ ਹੈ ਤੇ ਉਹ ਉਸਨੂੰ ਸੰਗਤ ਗੁਰੂ ਦੀ ਵਿੱਚ ਉਹਦਾ ਸਿਮਰਨ ਕਰਨਾ ਚਾਹੀਦਾ ਹੈ। ਇਹ ਇੱਕ ਸਹੀ ਤਰੀਕਾ ਹੈ ਜੋ ਸਾਡੇ ਜੀਵਨ ਵਿੱਚ ਕਲਾ ਕਲੇਸ਼ ਹੈ, ਉਹਨੂੰ ਕੱਟਣ ਦਾ। ਸਾਧੂ ਸੰਗ, ਸਾਧੂ ਦੀ ਸੰਗਤ ਵਿੱਚ, ਗੁਰਬਾਣੀ ਦੇ ਵਿੱਚ ਸਾਧ ਸੰਤ ਬਹੁਤੀ ਵਾਰੀ ਗੁਰੂ ਬਾਰੇ ਹੀ ਆਇਆ ਹੈ। ਕਿਤੇ ਕਿਤੇ ਸੰਤ ਬਾਰੇ ਆਇਆ ਜੋ ਸੰਪੂਰਨ ਸੰਤ ਹੈ, ਸੰਗਤ ਬਾਰੇ ਵੀ ਆਇਆ ਹੈ। ਤੇ ਇਸ ਕਰਕੇ ਸੰਤੋ ਲਫ਼ਜ਼ ਜਿਹੜਾ ਬਹੁਵਚਨ ਸੰਗਤ ਬਾਰੇ ਆਇਆ ਹੈ। ਸੰਤ ਲਫ਼ਜ਼ ਲਗਭਗ ਮੇਰੇ ਹਿਸਾਬ ਨਾਲ ਦੋ ਵਾਰਾਂ ਪਰਮਾਤਮਾ ਵਾਸਤੇ ਵੀ ਆਇਆ ਹੈ। ਭਾਗ ਹੁਆ ਗੁਰ ਸੰਤ ਮਿਲਾਇਆ, ਤੇ ਇਹ ਪਰਮਾਤਮਾ ਵਾਸਤੇ ਆਇਆ ਹੈ। ਤੇ ਸਤਿਗੁਰੂ ਜੀ ਇੱਥੇ ਕਹਿੰਦੇ ਨੇ, ਗੁਰੂ ਦੀ ਸੰਗਤ ਵਿੱਚ ਕੀ ਕਰੋ? ਗੋਪਾਲ ਦਾ ਭਜਨ ਕਰੋ। ਇਹਦੇ ਵਿੱਚ ਠਾਕੁਰ ਦਾ ਵੀ ਜ਼ਿਕਰ ਆਇਆ, ਗੋਪਾਲ ਦਾ ਵੀ ਆਇਆ। ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਸੰਬੋਧਨ ਕੀਤਾ। ਤੇ ਇਹੀ ਇੱਕ ਤਰੀਕਾ ਹੈ, ਆਨ ਸੰਜਮ। ਆਨ ਦਾ ਭਾਵ ਹੁੰਦਾ ਹੋਰ, ਹੋਰ ਤਰੀਕਾ ਕਿਛ ਨਾ ਸੂਝੈ। ਕਹਿੰਦੇ ਨੇ ਹੋਰ ਕੋਈ ਜੁਗਤੀ ਨਹੀਂ ਮੈਨੂੰ ਦਿਸਦੀ ਜਿਹੜਾ ਸਾਨੂੰ ਕਲਾ ਕਲੇਸ਼ ਤੋਂ ਬਚਾ ਸਕੇ ਸਿਮਰਨ ਤੋਂ ਬਗੈਰ। ਇਹ ਯਤਨ ਕਾਟ ਕਲ ਕਾਲ, ਆਪਣੇ ਜੀਵਨ ਦੇ ਵਿੱਚ ਜਿਹੜੇ ਜੰਜਾਲ ਆ ਤੇ ਇਹਨਾਂ ਨੂੰ ਕੱਟਣ ਵਾਸਤੇ ਇਹੀ ਇੱਕ ਯਤਨ ਹੈ ਕਿ ਗੁਰੂ ਦੀ ਸੰਗਤ ਕਰੋ ਤੇ ਉੱਥੇ ਪ੍ਰਭੂ ਦਾ ਸਿਮਰਨ ਕਰੋ, ਉਹਦੇ ਗੁਣ ਗਾਓ, ਉਹਦੀ ਸਿਫਤ ਕਰੋ। ਤੇ ਜਿਹੜਾ ਕਰੂਗਾ ਨਾ, ਤੇ ਉਹ ਪਰਮਾਤਮਾ ਜਿਹੜਾ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਦੀਨ ਦਾ ਅਰਥ ਹੈ ਗਰੀਬ। ਦੀਨ ਦਾ ਅਰਥ ਧਰਮ ਵੀ ਹੁੰਦਾ, ਉਹ ਪੰਕਤੀ ਦੇ ਪ੍ਰਕਰਨ ਅਨੁਸਾਰ ਉਹਦਾ ਅਰਥ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਨੇ, ਦੀਨ ਦਰਦ ਨਿਵਾਰ ਠਾਕੁਰ, ਅਕਾਲ ਪੁਰਖ ਨੇ ਗਰੀਬਾਂ ਦੇ, ਨਿਮਾਣਿਆਂ ਦੇ ਜਿਹੜਾ ਨਿਉ ਜਾਂਦਾ ਹੈ, ਨਿਉ ਕੇ ਸੇਵਾ ਕਰਦਾ ਹੈ, ਨਿਉ ਕੇ ਬਾਣੀ ਪੜ੍ਹਦਾ ਹੈ, ਨਿਮਾਣਾ। ਸਤਿਗੁਰੂ ਜੀ ਕਹਿੰਦੇ ਨੇ, ਇੱਕ ਗਰੀਬੀ ਹੁੰਦੀ ਜਿਹਦੇ ਕੋਲ ਮਾਇਆ ਘੱਟ ਹੋਵੇ। ਸਤਿਗੁਰੂ ਜੀ ਕਹਿੰਦੇ ਨੇ ਉਹਨੂੰ ਗਰੀਬ ਨਹੀਂ ਕਿਹਾ ਗਿਆ। ਸਤਿਗੁਰੂ ਜੀ ਕਹਿੰਦੇ ਨੇ, ਜਨ ਕੈ ਹਿਰਦੈ ਗਰੀਬੀ ਵਸਾਵੈ। ਸਤਿਗੁਰੂ ਜੀ ਕਹਿੰਦੇ ਨੇ, ਜਿਹਦੇ ਹਿਰਦੇ ਦੇ ਵਿੱਚ ਨਿਮਰਤਾ ਹੈ, ਗਰੀਬੀ ਸੁਭਾਅ ਹੈ, ਸਭ ਕੁਝ ਹੈ ਉਹਦੇ ਕੋਲ। ਤੇ ਸਤਿਗੁਰੂ ਜੀ ਕਹਿੰਦੇ ਨੇ, ਤੇ ਇੱਕ ਥਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਕਿਹਾ, ਗਰੀਬੀ ਗਦਾ ਹਮਾਰੀ। ਕਹਿੰਦੇ ਨੇ ਇਹਨਾਂ ਵਿਕਾਰਾਂ ਤੋਂ ਬਚਣ ਵਾਸਤੇ ਸਾਡੇ ਕੋਲ ਇੱਕ ਸ਼ਸਤਰ ਹੈ, ਉਹ ਹੈ ਨਿਮਰਤਾ ਦਾ, ਗਰੀਬੀ ਦਾ। ਤੇ ਖੰਨਾ ਸਗਲ ਰੇਣ ਛਾਰੀ, ਤੇ ਇੱਕ ਮੇਰੇ ਕੋਲ ਇੱਕ ਖੰਡਾ ਹੈ ਜੋ ਸਾਰਿਆਂ ਦੀ ਚਰਨ ਧੂੜ ਬਣ ਕੇ ਮੈਂ ਰਹਿੰਦਾ ਹਾਂ। ਇਹ ਇਹੋ ਜਿਹਾ ਹਥਿਆਰ ਹੈ, ਇਹਦੇ ਅੱਗੇ, ਇਸ ਆਗੇ ਕੋ ਨਾ ਟਿਕੇ ਵਿਕਾਰੀ। ਤੇ ਗੁਰ ਪੂਰੇ ਇਹ ਗੱਲ ਸਾਰੀ। ਤੇ ਸਤਿਗੁਰੂ ਕਹਿੰਦੇ ਨੇ ਜਿਹੜੇ ਨਿਉ ਜਾਂਦੇ ਨੇ, ਉਹਨਾਂ ਦੇ ਦੁੱਖ ਦਰਿੱਦਰ ਦੂਰ ਕਰਕੇ ਪਰਮਾਤਮਾ ਰਾਖੇ ਜਨ ਕੀ ਆਪ, ਉਹਦੀ ਰੱਖਿਆ ਕਰਦਾ ਹੈ। ਤੇ ਸੰਸਾਰ ਸਮੁੰਦਰ ਹੈ, ਅੱਗ ਦਾ ਸਮੁੰਦਰ ਹੈ। ਹੁਣ ਸਮੁੰਦਰ ਨੂੰ ਤਰਨਾ ਹੋਵੇ, ਦਰਿਆ ਨੂੰ ਤਰਨਾ ਹੋਵੇ, ਨਦੀ ਨੂੰ ਤਰਨਾ ਹੋਵੇ ਤੇ ਬੇੜੀ ਦੀ ਲੋੜ ਪੈਂਦੀ ਹੈ। ਇਹ ਸੰਸਾਰ ਸਮੁੰਦਰ ਦੇ ਵਿੱਚ ਤਰਨ ਜਹਾਜ਼ ਹੈ। ਕੌਣ? ਤਾਰਨ ਪਰਮਾਤਮਾ, ਹਰ ਨਿਧ। ਪਰਮਾਤਮਾ ਇੱਕ ਬੰਨੇ ਇਸ ਸੰਸਾਰ ਦੇ ਵਿੱਚ ਉਹ ਬੇੜੀ ਦਾ ਕੰਮ ਕਰਦਾ ਹੈ, ਨਾਮ ਉਹਦਾ ਜਹਾਜ਼ ਹੈ ਤੇ ਤਰਨ ਵਾਸਤੇ। ਤੇ ਦੂਜਾ ਪਰਮਾਤਮਾ ਇੱਕ ਖਜ਼ਾਨਾ ਹੈ, ਨਿਧ ਦਾ ਅਰਥ ਹੈ ਖਜ਼ਾਨਾ। ਤੇ ਦੂਖ ਨਾ ਸਕੇ ਵਿਆਪ, ਕਹਿੰਦੇ ਨੇ ਜਿਹਦੇ ਉੱਤੇ ਉਹਦੀ ਮਿਹਰ ਹੋ ਜਾਂਦੀ ਨਾ, ਉਹਦੇ ਉੱਤੇ ਦੁੱਖ ਆਪਣਾ ਅਸਰ ਨਹੀਂ ਪਾ ਸਕਦਾ। ਉਹਦੇ ਕਰਮਾਂ ਕਰਕੇ ਆਉਂਦੇ ਵੀ ਆ, ਪਰ ਉਹਨੂੰ ਝੱਲ ਲੈਂਦਾ ਭਾਣਾ ਮੰਨ ਕੇ। ਇਸ ਕਰਕੇ ਉਹ ਸੰਸਾਰ ਸਮੁੰਦਰ ਤੋਂ ਵੀ ਤਾਰਦਾ ਤੇ ਰੱਖਿਆ ਵੀ ਕਰਦਾ। ਹੁਣ ਸਤਿਗੁਰੂ ਜੀ ਕਹਿੰਦੇ ਨੇ, ਆਦਿ ਉਹ ਪਰਮਾਤਮਾ, ਅੰਤ ਦਿਆਲ ਪੂਰਨ। ਸਤਿਗੁਰੂ ਜੀ ਕਹਿੰਦੇ ਨੇ ਜਦੋਂ ਤੋਂ ਜੀਵ ਪੈਦਾ ਹੋਣ ਤੋਂ ਪਹਿਲਾਂ ਤੇ ਅਖੀਰ ਤੱਕ, ਤੇ ਜਨਮ ਤੋਂ ਲੈ ਕੇ ਮਰਨ ਤੱਕ ਉਹ ਸਦਾ ਦਇਆ ਦਇਆ ਕਰਦਾ ਰਹਿੰਦਾ। ਤਿਸ ਬਿਨਾ ਨਹੀਂ ਕੋਈ, ਉਹ ਤੋਂ ਬਗੈਰ ਹੋਰ ਕੋਈ ਹੈ ਹੀ ਨਹੀਂ। ਤੇ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਸੋਏ ਦਾ ਭਾਵ ਉਹ ਪਰਮਾਤਮਾ, ਸੁਆਮੀ ਦਾ ਭਾਵ ਮਾਲਕ। ਉਸ ਦਾ ਸਿਮਰਨ ਕਰ, ਉਹਦਾ ਜਪ ਕਰ ਤੇ ਆਪਣੇ ਜਨਮ ਮਰਨ ਦੇ ਗੇੜ ਨੂੰ ਮੁਕਾ ਲੈ। ਸਤਿਗੁਰੂ ਜੀ ਕਹਿੰਦੇ ਨੇ, ਵੇਦ ਸਿਮਰਤ ਕਥੈ ਸਾਸਤ। ਕਹਿੰਦੇ ਨੇ ਚਾਰ ਵੇਦ, 27 ਸਿਮਰਤੀਆਂ ਤੇ 6 ਸ਼ਾਸਤਰ, ਇਹ ਕੀ ਕਹਿੰਦੇ ਨੇ ਵੀ ਗੁਰੂ ਦੀ ਸੰਗਤ ਵਿੱਚ ਜੁੜ ਕੇ ਤੇ ਪ੍ਰਭੂ ਦਾ ਸਿਮਰਨ ਕਰੋ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸਤਿਗੁਰੂ ਜੀ ਕਹਿੰਦੇ ਨੇ ਕਿ ਇਹਨੂੰ ਪੜ੍ਹਨ ਵਾਲਿਆਂ ਨੇ ਹੀ ਭੁਲੇਖੇ ਵਿੱਚ ਪਾਇਆ ਹੋਇਆ, ਜਿਹੜੀ ਅਸਲੀ ਗੱਲ ਉਹ ਸਾਹਮਣੇ ਨਹੀਂ ਆਉਣ ਦਿੰਦੇ। ਧਾਰਮਿਕ ਜਿਹੜੇ ਆਗੂ ਹੁੰਦੇ ਨੇ, ਜੋ ਗ੍ਰੰਥ ਵਿੱਚ ਲਿਖਿਆ ਹੁੰਦਾ, ਉਹ ਵਹਿਮਾਂ ਭਰਮਾਂ 'ਚ ਪਾ ਕੇ ਦੁਨੀਆ ਨੂੰ ਕੁਰਾਹੇ ਪਾਉਂਦੇ ਨੇ। ਤੇ ਸਤਿਗੁਰੂ ਕਹਿੰਦੇ ਨੇ ਵੇਦ ਸਿਮਰਤ ਤੇ ਸ਼ਾਸਤਰ ਇਹ ਵੀ ਕਹਿੰਦੇ ਨੇ, ਭਗਤ ਕਰੇ ਵਿਚਾਰ। ਜਿਹੜੇ ਭਗਤ ਆ ਉਹ ਵੀ ਵਿਚਾਰ ਦੀ ਗੱਲ ਦੱਸਦੇ ਨੇ, ਕਿਹੜੀ? ਮੁਕਤ ਪਾਈਏ ਸਾਧ ਸੰਗਤ। ਵਿਕਾਰਾਂ ਵੱਲੋਂ ਮੁਕਤੀ ਸਾਨੂੰ ਗੁਰੂ ਦੀ ਸੰਗਤ ਵਿੱਚ ਹੀ ਮਿਲਣੀ ਹੈ। ਤੇ ਜਿਹੜਾ ਕਰੂਗਾ, ਬਿਨਸ ਜਾਏ ਅੰਧਾਰ, ਉਹਦੇ ਮਨ ਦਾ ਹਨੇਰਾ ਦੂਰ ਹੋ ਜਾਵੇਗਾ। ਇਸ ਕਰਕੇ ਚਰਨ ਕਮਲ ਆਧਾਰ ਜਨ ਕਾ, ਸੇਵਕ ਦਾ ਆਸਰਾ ਕੀ ਹੈ? ਪ੍ਰਭੂ ਦੇ ਸੋਹਣੇ ਚਰਨ। ਚਰਨ ਕਮਲ, ਕਮਲ ਦੇ ਫੁੱਲ ਬੜੇ ਕੋਮਲ ਹੁੰਦੇ ਨੇ, ਪੰਖੜੀਆਂ ਬੜੀਆਂ ਕੋਮਲ ਹੁੰਦੀਆਂ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਪਰਮਾਤਮਾ ਦੇ ਚਰਨ ਆ ਨਾ, ਉਹ ਬੜੇ ਨਰਮ ਨੇ, ਕੋਮਲ ਨੇ, ਬੜੇ ਸੁੰਦਰ ਨੇ। ਤੇ ਉਹ ਕਮਲ ਫੁੱਲ ਦੇ ਨਾਲ ਉਪਮਾ ਕੀਤੀ ਹੈ। ਤੇ ਇਹ ਆਸਰਾ ਹੈ ਸੇਵਕ ਦਾ। ਤੇ ਰਾਸ ਪੂੰਜੀ ਏਕ, ਇੱਕ ਪਰਮਾਤਮਾ ਹੀ ਉਹਦੀ ਰਾਸ ਤੇ ਪੂੰਜੀ ਹੈ, ਸਭ ਕੁਝ ਉਹੀ ਹੈ। ਜਿੱਥੇ ਔਰ ਸੇਵਕ ਵਾਸਤੇ ਜੇ ਪਰਮਾਤਮਾ ਹੈ, ਉਹ ਚੇਤੇ ਵਿੱਚ ਹੈ, ਉਹ ਘਰ ਵਿੱਚ ਆ ਗਿਆ ਤੇ ਉਹਨੂੰ ਕਿਸੇ ਬਰਕਤਾਂ ਦੀ ਮੰਗਣ ਦੀ ਲੋੜ ਨਹੀਂ ਪੈਂਦੀ, ਉਹ ਸਾਰੀਆਂ ਬਰਕਤਾਂ ਉਹਦੇ ਨਾਲ ਹੀ ਆ ਜਾਂਦੀਆਂ ਨੇ। ਅਸੀਂ ਸੂਰਜ ਵੱਲ ਨੂੰ ਮੂੰਹ ਕਰਕੇ ਚੱਲੀਏ ਤੇ ਜਿਹੜਾ ਸਾਡਾ ਪਰਛਾਵਾਂ ਸਾਡੇ ਪਿੱਛੇ ਪਿੱਛੇ ਆਉਂਦਾ। ਜੇ ਪਿੱਠ ਕਰ ਦਈਏ ਤੇ ਪਰਛਾਵਾਂ ਅੱਗੇ ਅੱਗੇ ਦੌੜਦਾ ਤੇ ਫਿਰ ਉਹਨੂੰ ਫੜ ਨਹੀਂ ਸਕਦੇ। ਇਹੀ ਹਾਲ ਆ। ਜਦੋਂ ਪਰਮਾਤਮਾ ਵੱਲ ਨੂੰ ਮੂੰਹ ਕਰੀਏ, ਉਹਨੂੰ ਯਾਦ ਕਰੀਏ, ਉਹ ਸਾਡੇ ਘਰ ਆ ਜਾਵੇ, ਉਹਦੀਆਂ ਬਰਕਤਾਂ ਸਾਰੀਆਂ ਆ ਜਾਂਦੀਆਂ। ਤੇ ਜੇ ਉਹਦੇ ਨਾਲੋਂ ਬੇਮੁਖ ਹੋ ਜਾਈਏ, ਇਹ ਬਰਕਤਾਂ ਜਿਹੜੀਆਂ ਨੇ ਫਿਰ ਅੱਗੇ ਅੱਗੇ ਭੱਜਦੀਆਂ ਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਭੱਟਾਂ ਨੇ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਆਣ ਕੇ ਕਿਹਾ ਕਿ ਰਿੱਧ ਵਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੈ। ਜਿਹੜਾ ਪ੍ਰਭੂ ਦਾ ਸਿਮਰਨ ਕਰਦਾ ਤੇ ਹੇ ਗੁਰੂ ਜੀ, ਤੁਹਾਡੇ ਸੱਜੇ ਤੇ ਖੱਬੇ ਤੇ ਰਿੱਧੀਆਂ ਹੱਥ ਜੋੜ ਕੇ ਖੜੀਆਂ ਨੇ, ਜੋ ਤਿੰਨਾਂ ਲੋਕਾਂਤਰਾਂ ਨੂੰ ਮੋਹ ਰਹੀਆਂ ਨੇ। ਸਤਿਗੁਰੂ ਜੀ ਕਹਿੰਦੇ ਨੇ ਸੇਵਕ ਦਾ ਆਸਰਾ ਹੈ ਪਰਮਾਤਮਾ ਦਾ ਨਾਮ, ਤੇ ਨਾਮ ਹੀ ਧਨ ਉਹਦੀ ਰਾਸ ਪੂੰਜੀ ਹੈ। ਤੇ ਤਾਣ ਮਾਣ ਦੀਵਾਨ ਸਾਚਾ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਹੀ ਬਲ ਹੈ, ਪਰਮਾਤਮਾ ਉੱਤੇ ਉਹ ਮਾਣ ਕਰਦੇ ਨੇ ਤੇ ਪਰਮਾਤਮਾ ਹੀ ਉਹਦਾ ਸਭ ਕੁਝ ਹੈ, ਨਿਆਂ ਕਰਨ ਵਾਲਾ, ਦਰਬਾਰ ਤੇ ਕਚਹਿਰੀ, ਉਹ ਅਕਾਲ ਪੁਰਖ ਹੀ। ਨਾਨਕ ਕੀ ਪ੍ਰਭ ਟੇਕ। ਸਤਿਗੁਰੂ ਜੀ ਕਹਿੰਦੇ ਨੇ ਸੇਵਕ ਦਾ ਆਸਰਾ ਹੈ ਇੱਕ ਅਕਾਲ ਪੁਰਖ। ਸੋ ਇਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸੰਗਤ ਕਰਨ ਵੱਲ ਹੀ ਜ਼ਿਆਦਾ ਜ਼ੋਰ ਦਿੱਤਾ। ਆਓ ਸੰਗਤ ਵਿੱਚ ਜੁੜ ਕੇ ਤੇ ਗੁਰੂ ਦੀਆਂ ਬਾਣੀ ਦੇ ਨਾਲ ਜੁੜ ਕੇ ਪਰਮਾਤਮਾ ਦੀਆਂ ਕਥਾ ਕਹਾਣੀਆਂ ਜੇ ਕਰੀਏ, ਸੁਣੀਏ, ਤੇ ਫਿਰ ਸਾਡਾ ਪਾਰ ਉਤਾਰਾ ਹੋ ਸਕਦਾ, ਸਾਡਾ ਜੀਵਨ ਬਦਲ ਸਕਦਾ।